ਅੱਜ ਅਸੀਂ ਤੁਹਾਨੂੰ ਬਣਾਉਣੀ ਦੱਸ ਰਹੇ ਹਾਂ ਮਿਰਚ ਅਤੇ ਅਦਰਕ ਦਾ ਅਚਾਰ, ਜੋ ਕਿ ਇੱਕ ਕਿੱਲੋ ਮਿਰਚ ਦੇ ਵਿੱਚ ਜੋ ਸਮੱਗਰੀ ਪੈ ਰਹੀ ਆ, ਉਹਦੇ ਵਿੱਚ ਹੈਗੀ ਸੌ ਗ੍ਰਾਮ ਚੀਨੀ, ਪੰਜਾਹ ਗ੍ਰਾਮ ਰਾਈ, ਪੰਜਾਹ ਗ੍ਰਾਮ ਜੀਰਾ ਅਤੇ ਸੌ ਗ੍ਰਾਮ ਇਮਲੀ, ਜੋ ਗੁਨਗੁਨੇ ਪਾਣੀ ਦੇ ਵਿੱਚ ਭਿਉਂਤੀ ਹੋਈ ਆ, ਜੋ ਆਪਾਂ ਅੱਧਾ ਪੌਣਾ ਘੰਟਾ ਭਿਉਂ ਕੇ ਰੱਖਣੀ ਆ। ਦੋ ਸੌ ਗ੍ਰਾਮ ਨਮਕ ਅਤੇ ਪੰਜਾਹ ਪੰਜ ਗ੍ਰਾਮ ਹਲਦੀ। ਹੁਣ ਆਪਾਂ ਜਿਹੜੇ ਮਸਾਲੇ ਆ, ਇਹਨਾਂ ਨੂੰ ਰੋਸਟ ਕਰ ਲਾਂਗੇ। ਆਪਾਂ ਮਸਾਲਾ ਗ੍ਰਾਈਂਡ ਕਰ ਲਿਆ ਹੈ ਅਤੇ ਜਿਹੜਾ ਇਮਲੀ ਦਾ ਪਾਣੀ ਆ, ਉਹ ਵੀ ਆਪਾਂ ਇਮਲੀ ਦਾ ਪਲਪ ਕੱਢ ਲਿਆ ਹੈ ਛਾਣ ਕੇ, ਅਤੇ ਤੇਲ ਵੀ ਗਰਮ ਕਰ ਲਿਆ ਹੈ। ਜਦੋਂ ਆਪਣਾ ਤੇਲ ਪੂਰਾ ਗਰਮ ਹੁੰਦਾ ਤਾਂ ਆਪਾਂ ਉਹਦੇ ਵਿੱਚ ਇਹ ਮਸਾਲੇ ਪਾ ਦਿਆਂਗੇ। ਮਸਾਲਿਆਂ ਨੂੰ ਪੰਜ ਮਿੰਟ ਵਾਸਤੇ ਆਪਾਂ ਸੇਕ ਲਵਾਉਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਚੀਨੀ ਪਾ ਦਿਆਂਗੇ। ਇਹਨੂੰ ਆਪਾਂ ਪੰਜ ਸੱਤ ਮਿੰਟ ਤੱਕ ਪਕਾਵਾਂਗੇ। ਤੇਲ ਨੂੰ ਪੂਰਾ ਗਰਮ ਕਰ ਲੈਣਾ। ਪੂਰਾ ਗਰਮ ਕਰਕੇ ਜਦੋਂ ਆਪਾਂ ਨੂੰ ਲੱਗਦਾ ਕਿ ਇਹਦੇ ਵਿੱਚ ਹੁਣ ਧੂੰਆਂ ਨਿਕਲਣ ਲੱਗ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਅਤੇ ਰਾਈ ਜੋ ਗ੍ਰਾਈਂਡ ਕੀਤਾ ਸੀ ਉਹ ਪਾ ਲਿਆ। ਉਸ ਨੂੰ ਪੰਜ ਮਿੰਟ ਸੇਕ ਲਵਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਚੀਨੀ ਪਾ ਲਈ। ਚੀਨੀ ਨੂੰ ਪੰਜ ਮਿੰਟ ਸੇਕ ਲਵਾ ਕੇ ਇਹਦੇ ਵਿੱਚ ਉਸ ਤੋਂ ਬਾਅਦ ਆਪਾਂ ਹਲਦੀ ਤੇ ਨਮਕ ਪਾਵਾਂਗੇ। ਮੈਂ ਅਚਾਰ ਤਾਂ ਜ਼ਿਆਦਾ ਬਣਾ ਰਹੀ ਹਾਂ, ਪਰ ਤੁਹਾਨੂੰ ਕਿੱਲੋ ਮਿਰਚ ਅਦਰਕ ਦੀ ਕੁਆਂਟਿਟੀ ਦੇ ਹਿਸਾਬ ਨਾਲ ਸਮਾਨ ਦੱਸਿਆ, ਜੋ ਇਹਦੇ ਵਿੱਚ ਇੱਕ ਕਿੱਲੋ ਮਿਰਚ ਅਤੇ ਅਦਰਕ ਦੇ ਵਿੱਚ ਪੈਂਦਾ।
ਹੁਣ ਆਪਾਂ ਇਹਦੇ ਵਿੱਚ ਇਮਲੀ ਦਾ ਪਲਪ ਪਾਵਾਂਗੇ। ਚਾਰ ਮਿੰਟ, ਚਾਰ ਪੰਜ ਮਿੰਟ ਵਾਸਤੇ ਇਹਨੂੰ ਆਪਾਂ ਸੇਕ ਲਵਾਵਾਂਗੇ ਹੁਣ। ਹੁਣ ਆਪਾਂ ਇਹਦੇ ਵਿੱਚ ਮਿਰਚਾਂ ਪਾ ਦਿਆਂਗੇ, ਮਿਰਚਾਂ ਅਤੇ ਅਦਰਕ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਅਚਾਰ ਨੂੰ ਆਪਾਂ ਢੱਕ ਦਿਆਂਗੇ ਅਤੇ ਆਪਾਂ ਦੂਜੇ ਦਿਨ ਅਚਾਰ ਆਪਣਾ ਤਿਆਰ ਹੈ।